ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਲੀਨ ਜੀਰਾ। ਅੱਜ ਮੈਂ ਲੈ ਕੇ ਆਇਆ ਕੈਮਰਿਕ ਕਾਟਨ ਦੇ ਸਰਪਲਸ ਸੂਟ। ਮਾਰਕੀਟ ਰੇਟ ਹੈ ਅੱਠ ਸੌ ਪਚਾਨਵੇਂ, ਨੌਂ ਸੌ ਪਚਾਨਵੇਂ। ਪੂਰੇ ਪੰਜਾਬ ਦਾ ਓਪਨ ਚੈਲੰਜ ਹੈ, ਜਿੱਥੋਂ ਮਰਜ਼ੀ ਟਰਾਈ ਕਰ ਲਓ, ਜਿੱਥੋਂ ਤੁਹਾਡਾ ਦਿਲ ਕਰਦਾ, ਨੋ ਪ੍ਰੋਬਲਮ। ਪੂਰੀ ਲੈਸ ਲੱਗੀ ਹੈ, ਵਧੀਆ ਕੰਮ ਹੋਇਆ। ਪਿਓਰ ਕਾਟਨ ਦੇ ਸੂਟ ਹੈ, ਮਿਕਸ ਕਾਟਨ ਨਹੀਂ, ਪਿਓਰ ਕਾਟਨ ਦੇ। ਦੁਪੱਟੇ ਮਸਲੀਨ ਦੇ, ਠੀਕ ਹੈ ਜੀ। ਦੁਪੱਟੇ ਮਸਲੀਨ ਦੇ, ਸੀਕੁਐਂਸ ਵਰਕ ਹੋਇਆ, ਫੋਰ ਸਾਈਡ ਲੈਸ ਲੱਗੀ ਹੈ। ਮਾਲ ਬਹੁਤ ਸੁੰਦਰ ਹੈ। ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ ਦੱਬ ਕੇ ਸ਼ੇਅਰ ਕਰ ਦਿਓ। ਤੁਹਾਡੇ ਫਾਇਦੇ ਕਰਾ ਦਿਆਂਗਾ, ਫਾਇਦੇ ਸਿਰਫ ਫਾਇਦੇ ਹੋਣੇ ਆ। ਗੁਰਲੀਨ ਦੀ ਹੱਟੀ, ਮੇਨ ਬਾਜ਼ਾਰ ਜੀਰਾ, ਨੀਅਰ ਸਰਦਾਰ ਬੂਟ ਹਾਊਸ ਦੇ ਨਾਲ। ਡਿਜ਼ਾਈਨ ਦੇਖੋ ਕਿੰਨੇ ਪਿਆਰੇ, ਬਹੁਤ ਸੋਹਣੇ ਡਿਜ਼ਾਈਨ ਆ, ਬਹੁਤ ਵਧੀਆ ਆਰਟੀਕਲ ਆ। ਹੱਸ ਕੇ ਮਾਲ ਵਿਕ ਰਿਹਾ ਜੀ, ਬਹੁਤ ਸੋਹਣੇ ਆਰਟੀਕਲ ਆ। ਓਨਲੀ ਸਾਢੇ ਸੱਤ ਸੌ ਰੁਪਏ ਦਾ ਸੂਟ ਹੈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਬਸ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਤੁਹਾਡੇ ਫਾਇਦੇ ਕਰਾ ਦਿਆਂਗਾ। ਫਾਇਦੇ ਫਾਇਦੇ ਹੋਣੇ ਸਿਰਫ ਗੁਰਲੀਨ ਦੀ ਹੱਟੀ, ਨੀਅਰ ਸਰਦਾਰ ਬੂਟ ਹਾਊਸ ਦੇ ਨਾਲ, ਮੇਨ ਬਾਜ਼ਾਰ ਜੀਰਾ। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ, ਜਿੰਨੀ ਮਰਜ਼ੀ ਕੁਆਂਟੀਟੀ ਲਓ, ਭਰਾ ਕੋਲ ਡਿਜ਼ਾਈਨ ਵਾਧੂ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਠੀਕ ਹੈ ਜੀ। ਸਾਢੇ ਸੱਤ ਸੌ ਰੁਪਏ ਦਾ ਸੂਟ ਹੈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ। ਧੰਨਵਾਦ ਜੀ।